ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਬੀਤੀ ਰਾਤ ਚੋਰਾਂ ਵੱਲੋਂ ਥਾਣਾ ਗੁਰਾਇਆ ਦੇ ਅਧੀਨ ਪੈਂਦੀ ਪੁਲਿਸ ਚੌਂਕੀ ਦੇ ਪਿੰਡ ਸਰਹਾਲ ਮੁੰਡੀ 9 ਤੋਲੇ ਸੋਨੇ ਦੇ ਗਹਿਣੇ, ਅੱਧਾ ਕਿਲੋ ਚਾਂਦੀ ਦੇ ਗਹਿਣੇ, 42,000 ਰੁਪਏ ਅਤੇ 250 ਕਨੇਡੀਅਨ ਡਾਲਰ ਨਕਦੀ ਚੋਰ ਚੋਰੀ ਕਰਕੇ ਲੈ ਗਏ। ਇਸ ਘਟਨਾ ਦੀ ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਅਜਮੇਰ ਸਿੰਘ ਪੁੱਤਰ ਅਜੀਤ ਸਿੰਘ ਵਾਸੀ ਸਰਹਾਲ ਮੁੰਡੀ ਥਾਣਾ ਗੁਰਾਇਆ ਜ਼ਿਲ੍ਹਾ ਜਲੰਧਰ ਦੱਸਿਆ ਕਿ ਉਹ ਜਰਮਨ ਤੋਂ ਆਇਆ ਹੈ। ਉਹ ਕੱਲ ਸਵੇਰੇ ਰਿਸ਼ਤੇਦਾਰਾਂ ਨੂੰ ਮਿਲਣ ਗਏ ਸਨ। ਘਰ ਦੀ ਚਾਬੀ ਗੁਆਂਢੀ ਨੂੰ ਦੇ ਕੇ ਗਏ ਸਨ। ਜਦੋਂ ਉਸਨੇ ਆ ਕੇ ਵੇਖਿਆ ਅੰਦਰ ਵਾਲੇ ਦਰਵਾਜ਼ੇ ਦੇ ਤਾਲੇ ਟੁੱਟੇ ਹੋਏ ਸਨ। ਸਾਨੂੰ ਚੋਰੀ ਦੀ ਘਟਨਾ ਬਾਰੇ ਦੱਸਿਆ। ਅਸੀਂ ਆ ਕੇ ਵੇਖਿਆ ਕਿ ਤਾਲ ਤੋੜੇ ਹੋਏ ਸਨ, ਸਮਾਨ ਖਿਲਰਿਆ ਹੋਇਆ ਹੈ। ਜਦੋਂ ਵੇਖਿਆ ਸਾਡੇ 9 ਤੋਲੇ ਦੇ ਅੱਧਾ ਕਿਲੋ ਚਾਂਦੀ ਦੇ ਗਹਿਣੇ, 42,000 ਰੁਪਏ ਅਤੇ 250 ਕਨੇਡੀਅਨ ਡਾਲਰ ਚੋਰ ਚੋਰੀ ਕਰਕੇ ਲੈ ਗਏ, ਜਿਸ ਦੀ ਸੂਚਨਾ ਪੁਲਿਸ ਚੌਕੀ ਦੁਸਾਂਝ ਕਲਾਂ ਦਰਜ ਕਰਵਾਈ ਹੈ। ਮੌਕੇ ਵੇਖਣ ਆਏ ਪੁਲਿਸ ਚੌਕੀ ਦੁਸਾਂਝ ਕਲਾਂ ਨਾਲ ਸੰਪਰਕ ਕੀਤਾ। ਉਹਨਾਂ ਨੇ ਕਿਹਾ ਕਿ ਕੈਮਰੇ ਖੰਗਾਲੇ ਜਾ ਰਹੇ ਹਨ, ਚੋਰ ਜਲਦ ਹੀ ਫੜ ਕੇ ਸਲਾਖਾਂ ਪਿੱਛੇ ਦਿੱਤੇ ਜਾਣਗੇ। ਡਾਕਟਰ ਰਾਣਾ ਆਪਰਾ ਦੀ ਖਾਸ ਰਿਪੋਰਟ।
ਜਿਆ ਤੇ ਸਰਹਾਲ ਮੁੰਡੀ ਅਸੀਂ ਕਿਰਾਏ ਤੇ ਰਹਿੰਦੇ ਹਾਂ ਤੇ ਮੈਨੂੰ ਚਾਬੀਆਂ ਦੇ ਕੇ ਗਏ ਸੀ ਪਿਛਲੇ ਬਾਹਰ ਦੀ ਵਿਹੜੇ ਦੀਆਂ, ਗ੍ਰਿਲ ਦੀ ਅਸੀਂ ਲਏ ਨਹੀਂ। ਰੋਟੀ ਪਾਉਣ ਆਈ ਸੀ ਡੋਗੀ ਨੂੰ ਮੈਂ 9 ਵਜੇ, ਜਦ ਮੈਂ ਦੇਖਿਆ ਵੀ ਜਿੰਦੇ ਭੰਨੇ ਹੋਏ ਸੀਗੇ।
ਜਿੱਦਾਂ ਇਹ ਇੱਕ ਦਿਨ ਪਹਿਲਾਂ ਗਏ ਆ, ਤੁਸੀਂ ਸ਼ਾਮ ਨੂੰ ਰੋਟੀ ਪਾਉਣ ਆਏ ਸੀ ਇਹਨਾਂ ਦੇ?
ਸ਼ਾਮ ਨੂੰ 7 ਵਜੇ ਆਈ ਸੀ ਮੈਂ ਰੋਟੀ ਪਾਉਣ, ਉਦੋਂ ਬਿਲਕੁਲ ਠੀਕ ਸੀ ਤੇ ਜਦੋਂ ਮੈਂ ਸਵੇਰ ਨੂੰ 9 ਵਜੇ ਆਈ ਹਾਂ, ਉਦੋਂ ਜਿੰਦੇ ਭੰਨੇ ਹੋਏ ਸੀ ਗ੍ਰਿਲ ਦੇ।
ਤੇ ਤੁਸੀਂ ਇਸ ਸੰਬੰਧੀ ਇਹਨਾਂ ਨੂੰ ਦੱਸਿਆ ਸੀ?
ਫਿਰ ਮੈਂ ਆਂਢ ਗੁਆਂਢ ਮੈਂ ਇੰਦਰਜੀਤ ਦੀਦੀ ਨੂੰ ਦੱਸਿਆ। ਮੈਂ ਕਿਹਾ ਦੀਦੀ ਵੀ ਸਾਡੇ ਕੋਲ ਤਾਂ ਨੰਬਰ ਵੀ ਹੈ ਨਹੀਂ, ਵੀ ਤੁਹਾਡੇ ਕੋਲ ਨੰਬਰ ਹੈਗਾ, ਤੁਸੀਂ ਗੁਰਦੁਆਰੇ ਇਕੱਠੇ ਜਾਂਦੇ ਨਾ, ਵੀ ਇੱਕ ਦੂਜੇ ਦਾ ਨੰਬਰ ਹੁੰਦਾ ਆ। ਤੇ ਕਹਿੰਦੇ ਕੋਈ ਨਹੀਂ, ਮੈਂ ਫੋਨ ਕਰਦੀ ਹਾਂ। ਮੈਂ ਆਪ ਨਹੀਂ ਅੰਦਰ ਵੜੀ, ਮੈਂ ਉਸੇ ਵੇਲੇ ਰੋਟੀ ਕੁੱਤੇ ਨੂੰ ਬਾਅਦ ਚ ਪਾਈ, ਪਹਿਲਾਂ ਮੈਂ ਦੱਸ ਕੇ ਆਈ ਹਾਂ।
ਅਜਮੇਰ ਸਿੰਘ ਮੇਰਾ ਨਾਂ ਹੈ ਜੀ, ਫਾਦਰ ਅਜੀਤ ਸਿੰਘ, ਸਰਹਾਲ ਮੰਡੀ ਪਿੰਡ ਤੇ ਜ਼ਿਲ੍ਹਾ ਜਲੰਧਰ ਚ ਪੈਂਦਾ ਜੀ, ਚੌਂਕੀ ਪੈਂਦੀ ਹੈ ਦੁਸਾਂਝ ਕਲਾਂ। ਤੇ ਅਸੀਂ ਗਏ ਹਾਂ ਅਫਸੋਸ ਤੇ ਗਏ ਹਾਂ ਕੁਰਾਲੀ ਤੇ ਮੁੜ ਕੇ ਜਦੋਂ 9 ਵਜੇ ਸਾਨੂੰ ਕੱਲ੍ਹ ਫੋਨ ਗਿਆ ਜੀ ਤੇ ਚਾਬੀ ਮਤਲਬ ਅਸੀਂ ਛੋਟਾ ਜਿਹਾ ਮੈਂ ਰੱਖਿਆ ਕਤੂਰਾ, ਗੁਆਂਢੀ ਨੂੰ ਚਾਬੀ ਦੇ ਕੇ ਗਿਆ ਸੀ ਵੀ ਤੁਸੀਂ ਮਤਲਬ ਰੋਟੀ ਦੋ ਤਿੰਨ ਟਾਈਮ ਮੈਨੂੰ ਪਾ ਦਿਓ। ਤੇ ਮੁੜ ਕੇ ਸਾਨੂੰ ਕੱਲ੍ਹ 9 ਵਜੇ ਫੋਨ ਗਿਆ ਜੀ, ਜੋ ਉੱਥੇ ਤੁਰਨ ਲੜ ਕੇ ਲੱਗੇ ਆ, ਉਹਦੇ ਤੁਰਨ ਵੇਲੇ ਦਾ ਫੋਨ ਗਿਆ ਜੀ, ਆਹ ਕੰਮ ਤੁਹਾਡੇ ਕਹਿੰਦੇ ਜੀ ਹੋ ਗਿਆ। ਤੇ ਉਹਦੇ ਵਿੱਚ
ਤੁਹਾਡਾ ਕਿੰਨਾ ਕੀ ਕੀ ਨੁਕਸਾਨ ਤੁਹਾਡਾ ਅੱਗੇ?
ਸਾਡੇ ਜੀ 9 ਕੁ ਤੋਲੇ ਸੋਨਾ ਹੈ, ਦੋ ਚੈਨੀਆਂ ਤੇ ਦੋ ਮੁੰਦੀਆਂ, ਇੱਕ ਚੈਨੀ ਮੇਰੀ ਆ, ਦੋ ਮੁੰਦੀਆਂ, ਇੱਕ ਚੈਨੀ ਵਾਈਫ ਦੀ ਆ ਤੇ ਅੱਧਾ ਕਿਲੋ ਚਾਂਦੀ ਹੋਣੀ ਆ ਤੇ ਸੈੱਟ ਵੀ ਆ, ਇੱਕ ਸੈੱਟ ਆ ਜੀ।
ਤੇ ਕੋਈ ਨਗਦੀ ਵੀ ਲੈ ਕੇ ਗਏ ਆ?
ਨਗਦੀ 42,000 ਰੁਪਈਆ ਹੈਗਾ ਜੀ।
ਤੁਸੀਂ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ?
ਤੇ 250 ਡਾਲਰ ਗੁੱਡੀਆਂ ਨੇ ਉਧਰੋਂ ਭੇਜਿਆ ਸੀਗਾ, ਇਹਨਾਂ ਨੇ ਰੱਖਿਆ, ਕਹਿੰਦੀ ਨਿਸ਼ਾਨੀ ਆ, ਤੇ ਉਹ ਵੀ ਹੈ ਹੀ ਕੁਛ ਨਹੀਂ ਗਾ, ਉਂਝਾ ਮਾਰ ਗਿਆ ਸਾਰਾ ਜੀ।
ਤੁਸੀਂ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ।
ਪੁਲਿਸ ਮੌਕੇ ਤੇ ਆਈ?
ਮੌਕੇ ਤੇ ਆਈ ਆ ਜੀ, 5:30 ਵਜੇ ਆਈ ਆ ਪੁਲਿਸ।
ਅੱਛਾ ਜੀ।
ਸ਼ਾਮ ਨੂੰ, ਕੱਲ ਸ਼ਾਮੀ।
ਅੱਛਾ ਜੀ।
ਨੌ ਰਾਤ ਦੀ ਚੋਰੀ ਹੋਈ ਹੈ ਤੇ ਮੈਂ ਸਮਝਦਾ ਜਿਹਨੇ ਮੈਨੂੰ ਫੋਨ ਕਰਿਆ, ਉਹਨਾਂ ਨੇ ਦੱਸਿਆ ਵੀ ਭਾਈ ਤੁਸੀਂ ਮਾੜੇ ਚੌਂਕੀ ਫੋਨ ਲਾ ਦਿਓ ਵੀ ਇੱਦਾਂ ਕਰਕੇ ਵੀ ਉਹ ਆ ਰਹੇ ਆ, ਵੀ ਆਹ ਕੰਮ ਹੋ ਗਿਆ। ਇਹ 5:30 ਵਜੇ ਆਏ ਆ ਜੀ।
ਤੇ ਹੁਣ ਤੁਸੀਂ ਪ੍ਰਸ਼ਾਸਨ ਕੀ ਮੰਗ ਕਰਦੇ ਆ?
ਮੰਗ ਕਰਦੇ ਆ ਵੀ ਜਿਹੜੀ ਬਣਦੀ ਕਾਰਵਾਈ ਹੋਵੇ।